ਹੈਲੋ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Baljeet Kaur ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਬਹੁਤ ਹੀ ਸੌਖਾ ਜਿਹਾ ਤੇ ਬਹੁਤ ਹੀ ਸੋਹਣਾ ਡਿਜ਼ਾਈਨ ਲਿਆ ਕੇ ਆਏ ਹਾਂ ਤੁਹਾਡੇ ਵਾਸਤੇ। ਕੋਟੀ ਸਵੈਟਰ ਚ ਪਾਓ ਤੇ ਕੋਟੀ ਸਵੈਟਰ ਬਣਾਓ ਵਧੀਆ। ਇਹ ਡਿਜ਼ਾਈਨ ਆਪਾਂ ਬਾਰਡਰ ਬਣਾ ਕੇ ਉੱਪਰ ਦੀ ਇਹ ਡਿਜ਼ਾਈਨ ਬਣਾ ਸਕਦੇ ਹਾਂ। ਚਾਰ ਸਲਾਈਆਂ ਦਾ ਆਪਣਾ ਇਹ ਡਿਜ਼ਾਈਨ ਤੇ ਛੇ ਛੇ ਕੁੰਡਿਆਂ ਦਾ ਆਪਣਾ ਡਿਜ਼ਾਈਨ ਆ, ਦੋ ਕੁੰਡੇ ਆਪਾਂ ਵੱਧ ਪਾ ਲੈਣੇ ਆ। ਜਿਹੜੀ ਡਿਜ਼ਾਈਨ ਦੀ ਹੁਣ ਆਪਣੀ ਪਹਿਲੀ ਸਿਲਾਈ ਉਹ ਆਪਾਂ ਸ਼ੁਰੂ ਕਰਾਂਗੇ। ਪਹਿਲੀ ਸਿਲਾਈ, ਪਹਿਲਾ ਕੁੰਡਾ ਆਪਾਂ ਲਾ ਲੈਣਾ, ਧਾਗਾ ਪਿੱਛੇ ਰੱਖਣਾ, ਤਿੰਨ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਤਿੰਨ ਕੁੰਡੇ ਸਿੱਧੇ ਬਣਾ ਲਏ। ਇੱਥੇ ਹੁਣ ਆਪਾਂ ਜਾਲੀ ਪਾਵਾਂਗੇ ਇਸ ਤਰ੍ਹਾਂ ਸਿਲਾਈ ਤੋਂ ਘੁਮਾ ਕੇ ਧਾਗਾ। ਜਿਹੜਾ ਆਪਣਾ ਇਹ ਕੁੰਡਾ ਆਪਾਂ ਮੂਹਰੇ ਲਿਆਉਣਾ ਤੇ ਇਹ ਕੁੰਡਾ ਪਿੱਛੇ ਲੈ ਜਾਣਾ। ਆਪਾਂ ਇਸ ਤਰ੍ਹਾਂ ਸਿਲਾਈ ਪਾ ਲਾਂਗੇ ਤੇ ਦੋਨੇ ਕੁੰਡੇ ਆਪਾਂ ਇਸ ਤਰ੍ਹਾਂ ਲਾ ਲਾਂਗੇ ਇੱਧਰਲੀ ਸਿਲਾਈ ਤੇ, ਫਿਰ ਆਪਾਂ ਇੱਧਰਲੀ ਸਿਲਾਈ ਤੇ ਕਰ ਲਾਂਗੇ ਦੋਨਾਂ ਨੂੰ ਇਸ ਤਰ੍ਹਾਂ। ਤੇ ਇੱਕ ਆਪਾਂ ਤੀਸਰਾ ਕੁੰਡਾ ਨਾਲ ਲੈ ਕੇ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ। ਤਿੰਨਾਂ ਕੁੰਡਿਆਂ ਦਾ ਇੱਕ ਕਰਤਾ। ਇੱਧਰ ਆਪਣਾ ਕੁੰਡਾ ਇੱਕ ਵਧਿਆ ਸੀ ਜਿਹੜਾ ਉਹ ਹੋ ਗਿਆ, ਇੱਕ ਇੱਥੇ ਆਪਾਂ ਹੋਰ ਜਾਲੀ ਪਾਵਾਂਗੇ। ਇਹ ਆਪਣੇ ਕੁੰਡੇ ਪੂਰੇ ਹੋ ਗਏ। ਜਾਲੀ ਪਾ ਕੇ ਤਿੰਨ ਕੁੰਡੇ ਆਪਾਂ ਸਿੱਧੇ ਪਾਵਾਂਗੇ। ਤਿੰਨ ਕੁੰਡੇ ਸਿੱਧੇ ਪਾ ਲਏ। ਹੁਣ ਆਪਾਂ ਫੇਰ ਜਾਲੀ ਪਾਉਣੀ ਆ। ਫੇਰ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਕਰ ਲੈਣਾ, ਸਿਲਾਈ ਪਾ ਕੇ ਦੋਨੇ ਕੁੰਡੇ ਇਕੱਠੇ ਲਾ ਲੈਣੇ ਆ ਤੇ ਆਪਣੇ ਕੁੰਡੇ ਆਪਦੀ ਆਪ ਹੀ ਪਲਟੇ ਜਾਣੇ ਆ। ਫੇਰ ਆਪਾਂ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦਿਆਂਗੇ। ਹੁਣ ਆਪਾਂ ਇੱਥੇ ਫੇਰ ਜਾਲੀ ਪਾਵਾਂਗੇ। ਤਿੰਨ ਕੁੰਡੇ ਆਪਣੇ ਸਿੱਧੇ ਬਣਨਗੇ। ਜਾਲੀ ਪਾ ਲੈਣੀ ਧਾਗਾ ਘੁਮਾ ਕੇ। ਇਹਨਾਂ ਦੋਵਾਂ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਲਾ ਲੈਣਾ ਸਿਲਾਈ ਦੂਸਰੀ 'ਚ। ਜਿਹੜਾ ਆਪਣਾ ਪਿਛਲਾ ਕੁੰਡਾ ਉਹ ਮੂਹਰੇ ਆ ਜਾਣਾ, ਜਿਹੜਾ ਮੂਹਰਲਾ ਕੁੰਡਾ ਉਹ ਪਿੱਛੇ ਚਲਿਆ ਜਾਊਗਾ। ਇਹਨਾਂ ਨੂੰ ਆਪਾਂ ਸਿਲਾਈ 'ਚ ਪਾ ਲੈਣਾ ਵਾਪਸ ਤੇ ਜਿਹੜਾ ਤੀਸਰਾ ਕੁੰਡਾ ਇੱਕ ਹੋਰ ਆਪਾਂ ਨਾਲ ਲੈ ਲੈਣਾ। ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਹੁਣ ਆਪਣੀ ਇੱਥੇ ਵੀ ਜਾਲੀ ਬਣੂਗੀ, ਇੱਥੇ ਜਾਲੀ ਪਾ ਕੇ ਇਸ ਕੁੰਡੇ ਨੂੰ ਆਪਾਂ ਸਿੱਧਾ ਬਣਾ ਲੈਣਾ। ਹੁਣ ਆਪਣੀ ਦੂਸਰੀ ਸਿਲਾਈ ਆ ਗਈ ਉਲਟੀ। ਪਹਿਲਾ ਕੁੰਡਾ ਲਾ ਲਿਆ, ਇਹ ਆਪਣਾ ਜਾਲੀ ਵਾਲਾ, ਇਹਨੂੰ ਵੀ ਉਲਟਾ ਬਣਾ ਦੇਣਾ। ਜਿਹੜੀ ਪੂਰੀ ਸਿਲਾਈ ਸਾਰੀ ਆਪਾਂ ਇਹ ਉਲਟੀ ਬਣਾਵਾਂਗੇ, ਉਲਟੀ ਸਾਈਡ ਤੋਂ ਪੂਰੀ ਉਲਟੀ ਸਿਲਾਈ। ਸਾਰੀਆਂ ਸਿਲਾਈਆਂ ਹੀ ਉਲਟੀਆਂ ਬਣਨੀਆਂ ਆਪਣੀਆਂ ਉਲਟੀ ਸਾਈਡ ਤੋਂ।
ਬਹੁਤ ਹੀ ਸੋਹਣਾ ਇਹ ਡਿਜ਼ਾਈਨ ਲੱਗਦਾ। ਸਾਰੀ ਸਿਲਾਈ ਆਪਾਂ ਇਹ ਉਲਟੀ ਬਣਾ ਲਈ। ਹੁਣ ਆਪਣੀ ਤੀਸਰੀ ਸਿਲਾਈ ਆ, ਦੋ ਸਿਲਾਈਆਂ ਆਪਾਂ ਪਾ ਲਈਆਂ। ਹੁਣ ਤੀਸਰੀ ਸਿਲਾਈ ਸਿੱਧੀ ਸਾਈਡ ਤੋਂ। ਹੁਣ ਆਪਾਂ ਪਹਿਲਾ ਕੁੰਡਾ ਲਾ ਲੈਣਾ। ਹੁਣ ਆਪਾਂ ਇੱਥੇ ਜਾਲੀ ਪਾਉਣੀ। ਪਹਿਲਾਂ ਪਹਿਲਾਂ ਆਪਾਂ ਤਿੰਨ ਕੁੰਡੇ ਸਿੱਧੇ ਬੁਣੇ ਸੀ, ਹੁਣ ਆਪਾਂ ਇੱਥੇ ਜਾਲੀ ਪਾਵਾਂਗੇ। ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਕਰ ਲੈਣਾ ਤੇ ਤੀਸਰਾ ਕੁੰਡਾ ਲੈ ਕੇ ਆਪਣਾ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਹੁਣ ਆਪਣੀ ਇੱਥੇ ਜਾਲੀ ਬਣ ਗਈ। ਜਿਹੜੇ ਇਹ ਜਾਲੀ ਵਾਲਾ ਸੀ ਤੇ ਇੱਕ ਆਪਣਾ ਤਿੰਨਾਂ ਤੋਂ ਇੱਕ ਕੀਤਾ ਸੀ ਤੇ ਇਹ ਜਾਲੀ ਵਾਲਾ, ਇਹ ਤਿੰਨੇ ਹੁਣ ਆਪਣੇ ਸਿੱਧੇ ਆਉਣਗੇ। ਥੋੜ੍ਹਾ ਜਿਹਾ ਬਸ ਚੇਂਜ ਹੋ ਜਾਣੀ ਜਗ੍ਹਾ ਆਪਣੀ। ਸਿਲਾਈ ਸਾਰੀ ਆਪਾਂ ਉਸੇ ਤਰ੍ਹਾਂ ਹੀ ਪਾਉਣੀ ਹੈ। ਜਾਲੀ ਪਾ ਲਈ। ਇਸ ਕੁੰਡੇ ਨੂੰ ਆਪਾਂ ਮੂਹਰੇ ਲਿਆਉਣਾ ਇਸ ਤਰ੍ਹਾਂ ਕੁੰਡੇ ਲਾ ਕੇ ਤੇ ਤਿੰਨਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ। ਇੱਕ ਪਿੱਛੋਂ ਕੁੰਡਾ ਲੈ ਲੈਣਾ ਨਾਲ ਆਪਾਂ। ਤਿੰਨਾਂ ਕੁੰਡਿਆਂ ਦਾ ਇੱਕ ਕਰਤਾ, ਜਾਲੀ ਪਾ ਲਈ। ਤਿੰਨ ਕੁੰਡੇ ਆਪਣੇ ਇਹ ਸਿੱਧੇ ਬਣਨਗੇ। ਹੁਣ ਬਹੁਤ ਹੀ ਸੌਖਾ ਡਿਜ਼ਾਈਨ ਆ ਤੇ ਬਣਿਆ ਹੋਇਆ ਵੀ ਬਹੁਤ ਸੋਹਣਾ ਲੱਗਦਾ। ਟੌਪ ਦੇ ਉੱਤੇ ਤਾਂ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ ਇਹ ਜਾਲੀ ਵਾਲਾ। ਤਿੰਨਾਂ ਕੁੰਡਿਆਂ ਦਾ ਇੱਕ ਕਰ ਦਿਆਂਗੇ ਆਪਾਂ ਮਗਰ ਦੀ ਸਿਲਾਈ ਕਰਕੇ। ਇੱਥੇ ਆਪਾਂ ਜਾਲੀ ਪਾ ਲਈ। ਹੁਣ ਆਪਣੇ ਇੱਧਰ ਤਿੰਨ ਕੁੰਡੇ ਸਿੱਧੇ ਆ ਜਾਣਗੇ। ਆਪਣਾ ਅੱਗੇ ਇੱਥੇ ਜਾਲੀ ਵਾਲਾ ਕੁੰਡਾ ਆਇਆ ਸੀ ਤੇ ਹੁਣ ਆਪਣੇ ਤਿੰਨੇ ਕੁੰਡੇ ਸਿੱਧੇ ਆ ਜਾਣਗੇ। ਲਾਸਟ ਵਾਲਾ ਕੁੰਡਾ ਵੀ ਸਿੱਧਾ ਬਣਾ ਲੈਣਾ। ਹੁਣ ਆਪਣੀ ਚੌਥੀ ਸਿਲਾਈ ਜਿਹੜੀ ਇਹ ਸਾਰੀ ਉਲਟੀ ਬਣੂਗੀ। ਉਲਟੀਆਂ ਸਿਲਾਈਆਂ ਜਿਹੜੀਆਂ ਆਪਣੀਆਂ ਸਾਰੀਆਂ ਉਲਟੀਆਂ ਹੀ ਬਣਨੀਆਂ।
ਇਹ ਚਾਰ ਸਲਾਈਆਂ ਦਾ ਆਪਣਾ ਡਿਜ਼ਾਈਨ ਆ, ਚਾਰ ਸਲਾਈਆਂ ਪਾ ਲਈਆਂ। ਇਹੀ ਚਾਰ ਸਲਾਈਆਂ ਆਪਾਂ ਵਾਰ-ਵਾਰ ਰਿਪੀਟ ਕਰਕੇ ਤੇ ਆਪਣਾ ਇਹ ਇਸ ਤਰ੍ਹਾਂ ਦਾ ਡਿਜ਼ਾਈਨ ਬਣ ਜੂਗਾ। ਜਾਲੀ ਪਾ ਪਾ ਕੇ ਬਹੁਤ ਹੀ ਸੋਹਣਾ ਡਿਜ਼ਾਈਨ ਲੱਗਦਾ। ਤੁਸੀਂ ਵੀ ਬਣਾਇਓ, ਫਿਰ ਦੱਸਿਆ ਜੋ ਕਮੈਂਟ ਕਰਕੇ ਕਿ ਇਹ ਟੌਪ ਦਾ ਡਿਜ਼ਾਈਨ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ। ਹਾਂਜੀ, ਆਪਾਂ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਨਾਲ। Okay, bye bye.